ਸੋਸ਼ਲ ਮੀਡੀਆ ਦੇ ਉੱਤੇ ਗਿਆਨੀ ਬੂਟਾ ਸਿੰਘ ਦੇ ਬਿਆਨ ਕਈ ਵਾਰ ਵਾਇਰਲ ਹੁੰਦੇ ਨੇ। ਆਪਣੇ ਤਿੱਖੇ ਬਿਆਨਾਂ ਨੂੰ ਲੈ ਕੇ ਬੂਟਾ ਸਿੰਘ ਜਾਣੇ ਜਾਂਦੇ ਨੇ, ਪਰ ਦੁਬਾਰਾ ਬੂਟਾ ਸਿੰਘ ਬੋਲਦੇ ਨਜ਼ਰ ਆਏ ਨੇ। ਕਿਸ ਬਾਰੇ? ਅੰਮ੍ਰਿਤਪਾਲ ਸਿੰਘ ਬਾਰੇ। ਹਾਲ ਹੀ ਦੇ ਵਿੱਚ ਚਰਚਾਵਾਂ ਚੱਲੀਆਂ ਸੀ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਿਮਾਰ ਹੈ ਔਰ ਇਸ ਹੱਦ ਤੱਕ ਬਿਮਾਰ ਹੈ ਕਿ ਅੰਮ੍ਰਿਤਪਾਲ ਸਿੰਘ ਕਦੀ ਖੂਨ ਦੀ ਉਲਟੀ ਕਰ ਰਿਹਾ ਤੇ ਕਦੀ ਖੂਨ ਭਰੀ ਖਾਂਸੀ ਉਹਨੂੰ ਆ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਤਣਾਅ ਦੇ ਵਿੱਚ ਨੇ, ਦੂਜੇ ਪਾਸੇ ਗਿਆਨੀ ਬੂਟਾ ਸਿੰਘ ਇਸ ਉੱਤੇ ਵਿਰੋਧਤਾ ਕਰਦੇ ਨਜ਼ਰ ਆਏ ਨੇ। ਅੰਮ੍ਰਿਤਪਾਲ ਸਿੰਘ ਦੇ ਉੱਤੇ ਵਰਦੇ ਨਜ਼ਰ ਆਏ ਨੇ। ਗਿਆਨੀ ਬੂਟਾ ਸਿੰਘ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਤਾਂ ਦਾਅਵਾ ਕਰਦਾ ਸੀ ਕਿ ਉਹ ਮਰਨ ਤੋਂ ਨਹੀਂ ਡਰਦਾ, ਤੇ ਫਿਰ ਹੁਣ ਪੰਜਾਬ ਵਾਪਸ ਆਉਣ ਲਈ ਕਿਉਂ ਕੁਰਲਾਉਂਦਾ ਪਿਆ? ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਉੱਤੇ ਵੀ ਤੰਜ ਕੱਸਿਆ ਔਰ ਜਿੱਥੇ ਉਸ ਦੇ ਸਮਰਥਕ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੇ ਸੀ, ਉੱਥੇ ਹੀ ਗਿਆਨੀ ਬੂਟਾ ਸਿੰਘ ਦਾ ਵੱਡਾ ਦਾਅਵਾ ਹੈ ਕਿ ਹੁਣ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਕਿੱਥੇ ਗਏ। ਗਿਆਨੀ ਬੂਟਾ ਸਿੰਘ ਨੇ ਦਾਅਵਾ ਕੀਤਾ ਕਿ ਅੰਮ੍ਰਿਤਪਾਲ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਦਲੀਲ ਦੇ ਕੇ ਤੇ ਆਪਣੇ ਸਮਰਥਕਾਂ ਨੂੰ ਭਰਮਾਉਂਦਾ ਸੀ, ਪਰ ਬੂਟਾ ਸਿੰਘ ਦਾ ਕਹਿਣਾ ਹੈ ਕਿ ਉਹ ਭਿੰਡਰਾਂਵਾਲੇ ਦੇ ਇੱਕ ਫੀਸਦੀ ਵੀ ਨਜ਼ਦੀਕ ਨਹੀਂ, ਉਹ ਭਿੰਡਰਾਂਵਾਲੇ ਵਰਗਾ ਇੱਕ ਫੀਸਦੀ ਵੀ ਨਹੀਂ ਬਣਿਆ। ਔਰ ਦੂਜੇ ਪਾਸੇ ਸਿੱਧੇ ਨਿਸ਼ਾਨੇ ਉਸ ਦੇ ਸਮਰਥਕਾਂ ਦੇ ਸਾਧੇ ਕਿ ਹੁਣ ਕਿੱਥੇ ਨੇ ਉਸ ਦੇ ਸਮਰਥਕ ਜਿਹੜੇ ਦਾਅਵੇ ਕਰਦੇ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਰਹਿਣਗੇ। ਹੁਣ ਅੰਮ੍ਰਿਤਪਾਲ ਸਿੰਘ ਦੇ ਜੋ ਹਾਲਾਤ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦੱਸੇ ਜਾ ਰਹੇ, ਜਾਣਕਾਰੀ ਮੁਤਾਬਕ ਅੰਮ੍ਰਿਤਪਾਲ ਸਿੰਘ ਦੀ ਹਾਲਤ ਦਿਨੋਂ ਦਿਨ ਨਿੱਘਰਦੀ ਜਾ ਰਹੀ ਹੈ। ਇੱਕ ਪਾਸੇ ਪਰਿਵਾਰ ਨੇ ਜ਼ਰੂਰ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ, ਪਰ ਅੰਮ੍ਰਿਤਪਾਲ ਸਿੰਘ ਦੀ ਹਾਲਤ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਬੇਹੱਦ ਬਿਮਾਰ ਹੈ। ਇਸ ਹੱਦ ਤੱਕ ਬਿਮਾਰ ਹੈ ਕਿ ਅੰਮ੍ਰਿਤਪਾਲ ਸਿੰਘ ਖੂਨ ਭਰੀਆਂ ਉਲਟੀਆਂ ਕਰਦਾ ਪਿਆ, ਕਦੀ ਖਾਂਸੀ ਉਸ ਨੂੰ ਖੂਨ ਭਰੀ ਆਉਂਦੀ ਪਈ ਹੈ, ਜਿਸ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜ਼ਰੂਰ ਟੈਨਸ਼ਨ ਦੇ ਵਿੱਚ ਨੇ, ਤਣਾਅ ਦੇ ਵਿੱਚ ਨੇ। ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਦਿਨ ਰਾਤ ਅਰਦਾਸ ਕੀਤੀ ਜਾ ਰਹੀ ਹੈ ਉਹਨਾਂ ਦੇ ਪੁੱਤ ਦੀ ਸਿਹਤਯਾਬੀ ਨੂੰ ਲੈ ਕੇ। ਪਰ ਦੂਜੇ ਪਾਸੇ ਗਿਆਨੀ ਬੂਟਾ ਸਿੰਘ ਜ਼ਰੂਰ ਅੰਮ੍ਰਿਤਪਾਲ ਸਿੰਘ ਉੱਤੇ ਵਰਦਾ ਨਜ਼ਰ ਆਇਆ। ਉਸਨੇ ਅੰਮ੍ਰਿਤਪਾਲ ਸਿੰਘ ਦੇ ਬਿਆਨਾਂ ਨੂੰ ਦਲੀਲ ਬਣਾ ਕੇ ਪੇਸ਼ ਕੀਤਾ ਔਰ ਨਾਲ ਹੀ ਕਿਹਾ ਕਿ ਆਪਣੇ ਬਿਆਨਾਂ ਤੋਂ ਹੁਣ ਭਟਕਦਾ ਨਜ਼ਰ ਆ ਰਿਹਾ ਹੈ।
Subscribe to One India channel and never miss an update.